ਨਾ ਖਿੱਦੋ ਖੂੰਡੀ, ਨਾ ਬੈਟ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਕੁੜੀਆਂ ਵੀ ਕਿਸੇ ਗੱਲੋਂ ਮੁੰਡਿਆਂ ਤੋਂ ਨਹੀਂ ਘੱਟ, ਖੇਡਣ ਕਬੱਡੀ ਉਹ ਵੀ ਪੱਟਾਂ ਉੱਤੇ ਮਾਰ ਹੱਥ। ਦੇਖਦੇ ਨੇ ਲੋਕੀ ਜਦੋਂ ਰੇਡਾਂ ਪਾਉਂਦੀਆਂ, ਕੁੜੀਆਂ ਵੀ ਕਬੱਡੀ ਵਿੱਚ ਜਲਵੇ ਦਿਖਾਉਂਦੀਆਂ, ਕੁੜੀਆਂ ਵੀ ਕਬੱਡੀ ਵਿੱਚ ਜਲਵੇ ਦਿਖਾਉਂਦੀਆਂ। 34ਵੀਂ ਸਬ ਜੂਨੀਅਰ ਪੰਜਾਬ ਕਬੱਡੀ ਚੈਂਪੀਅਨਸ਼ਿਪ ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ ਵਿਖੇ ਕਰਵਾਈ ਗਈ। ਇਹਨਾਂ ਖੇਡਾਂ ਦਾ ਸ਼ੁਭ ਆਰੰਭ ਖੇਡ ਪ੍ਰਮੋਟਰ ਗੁਰਜੀਤ ਸਿੰਘ ਪੁਰੇਵਾਲ, ਜ਼ਿਲ੍ਹਾ ਪ੍ਰਧਾਨ ਮਨਪ੍ਰੀਤਮ ਸਿੰਘ ਅਤੇ ਸਮਾਜ ਸੇਵੀ ਸੁਲੱਖਣ ਸਿੰਘ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਟੂਰਨਾਮੈਂਟ ਵਿੱਚ ਪੰਜਾਬ ਦੇ 17 ਜ਼ਿਲ੍ਹਿਆਂ ਦੀਆਂ ਲੜਕੀਆਂ ਦੀਆਂ ਟੀਮਾਂ ਦੇ ਕਰੀਬ 250 ਦੇ ਕਰੀਬ ਲਗਭਗ ਖਿਡਾਰਨਾਂ ਨੇ ਹਿੱਸਾ ਲਿਆ। ਕਬੱਡੀ ਕੋਚ ਜਸਕਰਨ ਕੌਰ ਲਾਡੀ ਨੇ ਟੂਰਨਾਮੈਂਟ ਦਾ ਰਿਜ਼ਲਟ ਦੱਸਦੇ ਹੋਏ ਕਿਹਾ ਕਿ ਫਰੀਦਕੋਟ ਦੀ ਟੀਮ ਪਹਿਲੇ ਨੰਬਰ ਤੇ, ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਦੂਜੇ ਨੰਬਰ ਤੇ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ ਅੰਮ੍ਰਿਤਸਰ ਦੀਆਂ ਟੀਮਾਂ ਸਾਂਝੇ ਰੂਪ ਵਿੱਚ ਤੀਸਰੇ ਨੰਬਰ ਤੇ ਰਹੀਆਂ। ਨਵਾਂ ਸ਼ਹਿਰ ਦੀਆਂ ਦੋ ਖਿਡਾਰਨਾਂ ਦੀ ਚੋਣ ਪੰਜਾਬ ਨੈਸ਼ਨਲ ਲਈ ਕੀਤੀ ਗਈ, ਜੋ ਕਿ ਜੰਮੂ ਕਸ਼ਮੀਰ ਆਉਣ ਵਾਲੇ ਸਮੇਂ ਵਿੱਚ ਖੇਡਣਗੀਆਂ।
ਆ ਜਾ ਬੇਟੇ, ਆ ਜਾ।
ਸਰ, ਤੁਹਾਡਾ ਨਾਮ ਕੀ ਹੈ, ਡੈਜਿਗਨੇਸ਼ਨ ਕੀ ਹੈ? ਅੱਜ ਸਪੋਰਟਸ ਨੂੰ ਲੈ ਕੇ ਤੁਸੀਂ ਇੱਥੇ ਕਾਲਜ ਵਿੱਚ ਆਏ, ਤਾਂ ਕੀ ਕਹਿਣਾ ਚਾਹੁੰਦੇ?
ਮੈਂ ਤਜਿੰਦਰ ਸਿੰਘ ਮਿੱਡੂਖੇੜਾ, ਜਨਰਲ ਸੈਕਟਰੀ, punjab ਕਬੱਡੀ ਐਸੋਸੀਏਸ਼ਨ। ਅੱਜ punjab ਸੂਬੇ ਦੀ ਸਬ ਜੂਨੀਅਰ ਗਰਲਸ ਦੀ ਕਬੱਡੀ ਚੈਂਪੀਅਨਸ਼ਿਪ ਹੋ ਰਹੀ ਹੈ, ਜਿਹੜੇ 'ਚ ਮੈਂ ਇੱਥੇ ਪਹੁੰਚਿਆ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਹਨਾਂ ਬੱਚਿਆਂ ਨੇ ਬਹੁਤ ਹੀ ਸੋਹਣੀ ਖੇਡ ਦਾ ਮੁਜ਼ਾਹਰਾ ਕੀਤਾ ਹੈ, ਜਿਸ ਤੋਂ ਸਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਇਹਨਾਂ ਬੱਚਿਆਂ ਨੇ ਬੜੇ ਵੱਡੇ ਖਿਡਾਰੀ ਬਣਨਾ ਹੈ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੀ ਜ਼ਿਲ੍ਹੇ ਦੀ ਕਬੱਡੀ ਐਸੋਸੀਏਸ਼ਨ ਦਾ, ਪ੍ਰਧਾਨ ਸਾਹਿਬ ਦਾ, ਸੈਕਟਰੀ ਸਾਹਿਬ ਦਾ ਔਰ ਇਸ ਕਾਲਜ ਦੀ ਸਾਰੀ ਪ੍ਰਿੰਸੀਪਲ ਸਾਹਿਬ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਸੋਹਣੇ ਇੰਤਜ਼ਾਮ ਕੀਤੇ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ।
ਸਰ, ਕਿੰਨੀਆਂ ਟੀਮਾਂ ਆਈਆਂ ਔਰ ਕਿੰਨੇ ਕੁ ਖਿਡਾਰੀਆਂ ਨੇ ਪਾਰਟੀਸਪੇਟ ਕੀਤਾ?
ਇੱਥੇ ਜੀ punjab ਦੇ 23 ਜ਼ਿਲ੍ਹੇ ਹੈ, ਸਾਰੇ ਜ਼ਿਲ੍ਹਿਆਂ ਦੀਆਂ ਟੀਮਾਂ ਆਉਂਦੀਆਂ ਨੇ, ਉਹ ਪਾਰਟਿਸਿਪੇਟ ਕਰਦੀਆਂ ਨੇ ਔਰ ਉਹਨਾਂ ਚੋਂ ਫਿਰ ਮੈਚ ਹੋ ਕੇ ਪੂਲ ਬਣਦੇ ਨੇ। ਦੋ ਪੂਲ ਬਣੇ ਨੇ, ਉਹਨਾਂ ਚੋਂ ਫਿਰ ਅੱਗੇ ਹੁਣ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਜਸਟ ਸੈਮੀਫਾਈਨਲ ਦੇਖਿਆ, ਅਗਲਾ ਸੈਮੀਫਾਈਨਲ ਆਉਣਾ।
ਤੇ ਸਪੋਰਟਸ ਨੂੰ ਲੈ ਕੇ ਕੀ ਕਹਿਣਾ ਚਾਹ ਰਹੇ ਹੋ? ਪੰਜਾਬ ਦੇ ਵਿੱਚ ਜਿੱਦਾਂ ਨੌਜਵਾਨ ਜਿਹੜੇ ਆ ਉਹ ਨਸ਼ੇ ਵੱਲ ਜਾ ਰਹੇ ਆ ਤੇ ਸਪੋਰਟਸ ਤੇ ਕਬੱਡੀ ਦੇ ਕਾਰਨ ਹੀ ਬਹੁਤ ਜਿਹੜੇ ਨੌਜਵਾਨ ਆ ਉਹ ਨਸ਼ੇ ਵੱਲ ਗਏ ਆ, ਤੁਹਾਡਾ ਕੀ ਕਹਿਣਾ?
ਮੈਂ ਤਾਂ ਜੀ ਕਬੱਡੀ ਦੇ ਕਾਰਨ ਨਹੀਂ ਗਏ, ਵੈਸੇ punjab 'ਚ ਨਸ਼ੇ ਦਾ ਬੜਾ ਪ੍ਰਚਲਨ ਹੋਇਆ ਹੈ। ਇਹ ਖਿਡਾਰੀ ਹੈ, ਖੇਡਾਂ ਹੈ ਜਿਹੜੀਆਂ ਬੰਦੇ ਨੂੰ ਨਸ਼ਿਆਂ ਤੋਂ ਬਚਾ ਸਕਦੀਆਂ ਹੈ। ਔਰ ਮੈਂ ਤਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਆਪਣੇ ਜਿਹੜਾ ਜੀਵਨ ਹੈ ਉਹ ਖੇਡਾਂ ਦੇ ਲੇਖੇ ਲਾਓ, ਨਾ ਕਿ ਨਸ਼ਿਆਂ ਦੇ ਲੇਖੇ ਲਾਓ।
ਮੈਂ ਡਾਕਟਰ ਰਣਜੀਤ ਸਿੰਘ, ਪ੍ਰਿੰਸੀਪਲ, ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ। ਅੱਜ ਸਾਡੇ ਕਾਲਜ ਦੇ ਵਿੱਚ ਜਿਹੜੀ punjab ਕਬੱਡੀ ਚੈਂਪੀਅਨਸ਼ਿਪ ਲੜਕੀਆਂ, ਇਹ ਪੂਰੀ ਜਿਹੜੀ ਹੈ ਚੈਂਪੀਅਨਸ਼ਿਪ ਹੋ ਰਹੀ ਹੈ। ਇਹਦੇ ਵਿੱਚ punjab ਦੇ ਪੂਰੇ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਆ ਖਿਡਾਰਨਾਂ ਨੇ ਭਾਗ ਲਿਆ ਤੇ ਹੁਣ ਵੀ ਜਿਹੜੇ ਆ ਫਾਈਨਲ ਮੈਚ ਜਿਹੜਾ ਲਾਸਟ ਉਹ ਰਹਿੰਦਾ ਹੈਗਾ, ਉਹ ਹੋਣ ਜਾ ਰਿਹਾ। ਇਹਦੇ ਵਿੱਚ ਸਾਡੇ ਕੋਲ ਸਰਦਾਰ ਤੇਜਿੰਦਰ ਸਿੰਘ ਮਿੱਡੂ ਖੇੜਾ ਜੀ, ਉਹ ਐਜ਼ ਅ ਚੀਫ ਗੈਸਟ ਜਿਹੜੇ ਪਹੁੰਚੇ ਨੇ। ਸਵੇਰ ਤੋਂ ਹੀ ਇਲਾਕੇ ਦੇ ਪਤਵੰਤੇ ਸੱਜਣਾਂ ਦਾ ਜਿਹੜਾ ਹੈਗਾ ਉਹ ਤਾਂਤਾ ਲੱਗਾ ਰਿਹਾ ਸਾਡੇ ਕੋਲ ਤੇ ਇਲਾਕੇ ਦੇ ਜਿਹੜੇ ਆ ਮੇਨ ਸਾਡੇ ਖਿਡਾਰੀ ਵੀ ਆ ਡਿਸਟ੍ਰਿਕਟ ਨਵਾਂਸ਼ਹਿਰ ਦੇ, ਉਹ ਵੀ ਸਾਡੇ ਕੋਲ ਪਹੁੰਚੇ ਨੇ। ਪੂਰਾ ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ ਜਿਹੜਾ ਇਸ ਟਾਈਮ ਉਹ ਇਹਨਾਂ ਖਿਡਾਰਨਾਂ ਦੇ ਖੇਡਣ ਦੇ ਨਾਲ ਜਿਹੜਾ ਹੈ ਪੂਰਾ ਰੁਸ਼ਨਾਇਆ ਪਿਆ।
ਸਰ, ਇਹ ਭਾਰ ਵਰਗ ਦੀ ਹੈ ਕਿ ਓਪਨ ਦੀ ਹੈ?
ਹਾਂਜੀ, ਅੰਡਰ 14 ਭਾਰ ਵਰਗ ਦੇ ਵਿੱਚ ਇਹ ਲੜਕੀਆਂ ਖੇਡ ਰਹੀਆਂ ਸਰ, ਪੂਰੇ punjab ਦੇ ਵਿੱਚ।
ਰਾਜੀ, ਅੱਜ ਜਿਹੜਾ ਮੈਚ ਹੋ ਰਿਹਾ ਆ, ਕਿਹੋ ਜਿਹਾ ਉਤਸ਼ਾਹ ਲੱਗਦਾ ਲੜਕੀਆਂ?
ਇਹ ਮੈਚ ਜਿਹੜੇ ਹੋ ਰਹੇ ਆ, ਲੜਕੀਆਂ ਵਿੱਚ ਬਹੁਤ ਉਤਸ਼ਾਹ ਆ ਤੇ ਸਾਡੇ ਪੂਰੇ punjab ਦੇ 23 ਜ਼ਿਲ੍ਹਿਆਂ ਦੀਆਂ ਟੀਮਾਂ ਇੱਥੇ ਪਹੁੰਚੀਆਂ ਕਿ ਜਿਹੜੀ ਚੈਂਪੀਅਨਸ਼ਿਪ ਚੱਲਦੀ ਆ। ਇਹ ਮੈਚਾਂ ਦੇ ਨਾਲ ਜਿਹਨੇ ਗਰਾਊਂਡ ਦੇ ਵਿੱਚ ਫਤਿਹ ਹਾਸਲ ਕੀਤੀ, ਅਸਲ ਜ਼ਿੰਦਗੀ ਵਿੱਚ ਫਤਿਹ ਦਾ ਮਤਲਬ ਉਹ ਸਮਝ ਸਕਦਾ। ਸੋ ਨਸ਼ਿਆਂ ਦੇ ਪ੍ਰਕੋਪ ਦਾ ਵੀ ਆਪਾਂ punjab ਦੇ ਵਿੱਚ ਜਿੰਨਾ ਬੁਰਾ ਹਾਲ ਆ, ਉਹ ਆਪਾਂ ਸਮਝ ਸਕਦੇ ਹਾਂ। ਪਰ ਅੱਜ ਜਿਹੜਾ ਸਾਡਾ ਬੱਚੀਆਂ ਦਾ ਟੂਰਨਾਮੈਂਟ ਚੱਲਦਾ, ਇਹ ਬਹੁਤ ਜ਼ਰੂਰੀ ਆ ਕਿ ਬੱਚੇ ਜਿਹੜੇ ਆ ਸਾਡੇ ਗਰਾਊਂਡਾਂ ਦੇ ਵਿੱਚ ਜਦੋਂ ਜਾਂਦੇ ਆ, ਸਾਡੇ ਨਾਲ ਦੇ ਸੂਬੇ ਹਰਿਆਣੇ ਵਰਗੇ, ਜਿੱਥੋਂ ਬਹੁਤ ਸਾਰੇ ਪਲੇਅਰ ਨਿਕਲ ਕੇ ਇੰਡੀਆ ਤੋਂ ਬਾਹਰ ਤੱਕ ਵੀ ਖੇਲਣ ਜਾਂਦੇ ਆ। ਸਾਡੇ ਕੋਚ ਸਾਹਿਬਾਨ ਜਿਨ੍ਹਾਂ ਦੀ ਵਜ੍ਹਾ ਨਾਲ ਇਹ ਸਾਡੇ ਬੱਚੀਆਂ ਅੱਜ ਗਰਾਊਂਡ ਦੇ ਵਿੱਚ ਮੱਲਾਂ ਮਾਰ ਰਹੀਆਂ ਔਰ ਅਸੀਂ ਆਸ ਕਰਦੇ ਹਾਂ ਕਿ ਅਗਲੀ ਟੀਮ ਜਿਹੜੀ punjab ਦੀ ਟੀਮ ਚੁਣ ਕੇ ਜਾਊਗੀ, ਉਹ ਇੰਡੀਆ ਨੂੰ ਜਿੱਤ ਕੇ ਵਾਪਸ ਆਊ।
ਸਰ ਜੀ, ਅੱਜ ਤੁਹਾਡੀ ਦੇਖ ਰੇਖ ਥੱਲੇ ਜਿਹੜੇ ਆ ਇਹ ਮੈਚ ਕਰਵਾਏ ਰਹੇ ਆ, ਤੁਹਾਡੀ ਅਹੁਦਾ ਕੀ ਹੈਗਾ ਤੇ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਪ ਵੀ ਖੇਡਦੇ ਆ?
ਮੈਂ ਤਾਂ ਜੀ ਬਹੁਤ ਦੇਰ ਦੀ, ਆਪ ਤਾਂ ਬਹੁਤ ਦੇਰ ਦੀ ਖੇਡਦੀ ਸੀਗੀ। ਸਕੂਲ ਟਾਈਮ ਤੋਂ ਸ਼ੁਰੂ ਕੀਤਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਵਿੱਚ ਜਿਹੜੇ ਅੱਜ ਆਹ ਮੈਚ ਕਰਾਏ ਆ, ਪਹਿਲਾਂ ਤਾਂ ਅਸੀਂ punjab ਕਬੱਡੀ ਐਸੋਸੀਏਸ਼ਨ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਨਵੇਂ ਸ਼ਹਿਰ ਨੂੰ ਕਿ ਤੁਸੀਂ ਸਟੇਟ ਕਰਵਾਈ ਜਾਵੇ। ਤੇ ਇਹ ਆਪਾਂ punjab ਦੀ ਸਟੇਟ ਕਰਾਈ ਸੀ, ਜਿਨ੍ਹਾਂ ਵਿੱਚ 17 ਜ਼ਿਲ੍ਹਿਆਂ ਨੇ ਭਾਗ ਲਿਆ। ਬਹੁਤ ਹੀ ਵਧੀਆ ਮੈਚ ਹੋਏ ਨੇ, ਜਿਨ੍ਹਾਂ ਦੇ ਵਿੱਚ ਆਪਣੀ ਐਸਬੀਐਸ ਨਗਰ ਦੀ ਟੀਮ ਵੀ ਥਰਡ ਆਈ ਆ ਤੇ ਨੈਸ਼ਨਲ ਲਈ ਕੈਂਪ ਵੀ ਆ, ਗਾਂਹ ਲੱਗੂਗਾ, ਗਾਂਹ ਆਪਾਂ ਵਧੀਆ ਟੀਮ ਚੁਣ ਕੇ ਆਪਾਂ ਨੈਸ਼ਨਲ ਲਈ ਵੀ ਭੇਜਾਂਗੇ।
ਤੁਸੀਂ ਵੀ ਵਰਲਡ ਲੈਵਲ ਤੇ ਖੇਡ ਚੁੱਕੇ ਹੋ, ਇਹਨਾਂ ਲੜਕੀਆਂ ਦਾ ਭਵਿੱਖ ਕੀ ਦੇਖਦੇ ਹੋ ਜਿਹੜੀਆਂ ਹੁਣ ਇਸ ਵੇਲੇ?
ਇਹਨਾਂ ਦਾ ਭਵਿੱਖ ਜੀ, ਅਸੀਂ ਤਾਂ ਇਹਨਾਂ ਨੂੰ ਇਹੀ ਕਵਾਂਗੇ ਕਿ ਜੀ ਨਸ਼ਿਆਂ ਤੋਂ ਰਹਿਤ ਰਹਿ ਕੇ, ਕੋਈ ਮਤਲਬ ਕਿ ਸਟੀਲ ਰੋਡ ਤੋਂ ਬਗੈਰ ਖੇਡੋ, ਸਟੀਲ ਰੋਡ ਬਿਲਕੁਲ ਨਹੀਂ ਕਰਕੇ ਖੇਡਣਾ ਤੇ ਵਧੀਆ ਨੈਸ਼ਨਲ ਸਟਾਈਲ ਦੇ ਮੈਚ ਖੇਡੋ ਤੇ ਵਧੀਆ ਜੌਬਾਂ ਵੀ ਮਿਲਦੀਆਂ। ਇਹ ਨਹੀਂ ਕਿ ਜੌਬਾਂ ਨਹੀਂ ਮਿਲਦੀਆਂ, ਜੇ ਆਪਾਂ ਕੋਲ ਨੈਸ਼ਨਲ ਗੋਲਡ ਆ, ਆਪਾਂ ਨੂੰ ਜੌਬ ਮਿਲਦੀ ਆ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਸੁਲੱਖਣ ਸਿੰਘ ਰਟੈਂਡਾ।
ਟਹਿਣਾ ਸਾਹਿਬ, ਅੱਜ ਜਿਹੜੇ ਮੈਚ ਹੋ ਰਹੇ, ਤੁਸੀਂ ਸ਼ਿਰਕਤ ਕੀਤੀ ਹੈ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਹੈ ਜਿਹੜਾ punjab ਐਸੋਸੀਏਸ਼ਨ ਕਬੱਡੀ ਆ, ਅਸੀਂ ਇਹਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਮਤਲਬ ਇਹ ਚੈਂਪੀਅਨਸ਼ਿਪ ਸਾਡੇ ਜ਼ਿਲ੍ਹੇ ਨੂੰ ਦਿੱਤੀ ਆ। ਅਸੀਂ ਆਸ ਕਰਦੇ ਹਾਂ ਕਿ ਜਿਹੜੀ ਅੱਜ ਇੱਥੋਂ ਜਿੰਨੀਆਂ ਵੀ ਖਿਡਾਰੀ ਸਾਡੇ ਟੀਮ ਜੇ ਜਿਹੜੇ ਸਿਲੈਕਟ ਹੋਣੀ ਆ, ਜਿੰਨੇ ਖਿਡਾਰੀ ਸਾਡੇ ਸਿਲੈਕਟ ਹੋਣੇ ਆ ਤੇ ਉਹਨਾਂ ਦੀ ਟੀਮ ਬਣ ਕੇ ਇੱਕ punjab ਵੱਲੋਂ ਜਾਊਗੀ। ਉਮੀਦ ਆ ਕਿ ਉਹ ਟੀਮ ਸਾਡੀ ਇੰਨੀ ਵਧੀਆ ਜਾਊਗੀ ਕਿ ਸਾਰੇ ਇੰਡੀਆ 'ਚੋਂ ਆਪਾਂ ਪਹਿਲੇ ਨੰਬਰ ਤੇ ਆਵਾਂਗੇ। ਤੇ ਸਾਡੀਆਂ ਜਿਹੜੀਆਂ ਖਿਡਾਰਨਾਂ ਆ ਤੇ ਅੱਜ ਵੇਖਣ ਨੂੰ ਇੱਦਾਂ ਲੱਗਦਾ ਕਿ ਉਹ ਕਿਸੇ ਗੱਲੋਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ ਤੇ ਬਹੁਤ ਸੋਹਣੀਆਂ, ਇੱਕ ਬੜਾ ਹੌਸਲਾ ਬੱਚਿਆਂ ਦੇ ਵਿੱਚ ਆ ਤੇ ਜਿਨ੍ਹਾਂ ਨੇ ਅੱਜ ਉਤਸ਼ਾਹ ਤੇ ਬੜੇ ਜੋਸ਼ ਨਾਲ ਮੈਚ ਲਾਏ ਆ ਤੇ ਅੱਜ ਫਾਈਨਲ ਵਿੱਚ ਮੈਚ ਹੋਣ ਲੱਗਾ। ਹੁਣ ਉਸ ਤੋਂ ਬਾਅਦ ਵੇਖਦੇ ਹਾਂ ਵੀ ਕਿੰਨੇ ਬੱਚੇ ਸਿਲੈਕਟ ਹੋਏ ਆ ਤੇ ਉਹਨਾਂ ਦਾ ਕੈਂਪ ਲੱਗੂਗਾ। ਉਮੀਦ ਹੈ ਵੀ ਕੈਂਪ ਵੀ ਜਿਹੜਾ ਐਸੋਸੀਏਸ਼ਨ ਆ ਉਹ ਸਾਨੂੰ ਨਵੇਂ ਸ਼ਹਿਰ ਨੂੰ ਹੀ ਦੇਊਗਾ।
ਤੇ 2025 ਦੇ ਵਿੱਚ ਭਾਈ ਸੰਗਤ ਸਿੰਘ ਖਾਲਸਾ ਕਾਲਜ BANGA ਦੇ ਵਿੱਚ ਇਹ ਕਬੱਡੀ, ਪਰਮਾਤਮਾ ਇਹਨਾਂ ਬੱਚੀਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ। ਬਹੁਤ ਬਹੁਤ ਧੰਨਵਾਦ। ਇਹਨਾਂ ਬੱਚੀਆਂ ਨੂੰ ਸਭ ਤੋਂ ਜਲਦ ਤੋਂ ਜਲਦ
Only captain, only captain control the team.
ਮੈਂ ਬੇਨਤੀ ਕਰਦਾ ਸਰਦਾਰ ਸੁਖਵਿੰਦਰ ਸਿੰਘ ਜੀ, ਮੁਖੀ ਸਰਕਾਰ, ਜਨਰਲ ਸੈਕਟਰੀ punjab ਕਬੱਡੀ ਐਸੋਸੀਏਸ਼ਨ, ਸਰਦਾਰ ਮਨਪ੍ਰੀਤ ਸਿੰਘ ਸਾਹਿਬ, ਪ੍ਰਧਾਨ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ, ਸ਼੍ਰੀ ਭਗਤ ਸਿੰਘ ਪ੍ਰਿੰਸੀਪਲ ਸਾਹਿਬ ਡਾਕਟਰ ਰਣਜੀਤ ਸਿੰਘ ਜੀ ਅਤੇ ਹੋਰ ਪਤਵੰਤੇ ਸੱਜਣਾਂ, ਟਹਿੰਡਾ ਸਾਹਿਬ, ਹੁਕਮ ਸਿੰਘ ਜੀ ਟਹਿੰਡਾ ਸਾਹਿਬ, ਬੇਨਤੀ ਹੈ ਕਿ ਅੱਜ ਦੇ ਸੋ ਇਹਨਾਂ ਖੇਡ ਮੁਕਾਬਲਿਆਂ ਤੋਂ, ਇਹਨਾਂ ਵਿਦਿਆਰਥਣਾਂ ਤੋਂ, ਬੱਚੀਆਂ ਤੋਂ ਅਸੀਂ ਸੇਧ ਲੈ ਸਕਦੇ ਹਾਂ ਕਿ ਅਸੀਂ ਵੀ ਆਪਣੇ ਆਪ ਨੂੰ ਖੇਡ ਦੇ ਮੈਦਾਨ ਦੇ ਨਾਲ ਜੋੜੀਏ, ਖੇਡਾਂ ਦੇ ਪ੍ਰਤੀ ਸਮਝਾ ਲਓਗੇ। ਹੱਥ ਪੈਰ ਨਾ ਚੱਲੇ ਕਿੱਥੋਂ ਨੋਟ ਕਮਾ ਲਓਗੇ। ਇੱਜ਼ਤ ਗਈ ਨਾ ਲੱਭਦੀ, ਸੱਚੀ ਗੱਲ ਬਜ਼ੁਰਗਾਂ ਦੀ। ਨਰਕ ਭੋਗ ਕੇ ਕਰਦੇ ਹੋ ਗੱਲ ਕਿਹੜੇ ਸੁਰਗਾਂ ਦੀ। ਆਖਰ ਨੂੰ ਕੰਮ ਆਉਣੀ ਜਿਹੜੀ ਖਾਧੀ ਚੂਰੀ ਹੈ। ਬਾਕੀ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ। ਬਾਕੀ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਆਪਣੀ ਸਿਹਤ ਦੇ ਪ੍ਰਤੀ ਆਸ਼ੀਰਵਾਦ ਜੁੜੇ ਰਹਿੰਦੇ ਨੇ। ਅਸੀਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ। ਕੀਮਤੀ
ਨਹੀਂ ਸਰ।
ਮੋਬਾਈਲ, ਜੰਕ ਫੂਡਸ ਅਤੇ ਨਸ਼ਿਆਂ ਵਰਗੀਆਂ ਅਲਾਮਤਾਂ ਤੋਂ ਬਚਦੇ ਹੋਏ ਅਸੀਂ ਆਪਣੇ ਮਨ ਮੰਦਰ ਅਤੇ ਤਨ ਮੰਦਰ ਨੂੰ ਸੁੱਚਾ ਕਰਨਾ ਹੈ। ਖੇਡ ਮੈਦਾਨ ਦੇ ਵਿੱਚ ਉਤਰਨ। ਸ਼੍ਰੀ ਅੰਮ੍ਰਿਤਸਰ ਸਾਹਿਬ ਬਨਾਮ ਫਰੀਦਕੋਟ ਦੀ ਖੇਡ ਦੇ ਮੈਦਾਨ ਦੇ ਵਿੱਚ ਆਉਣ।
ਤਾਂ ਕਰ ਸਕੀਏ। ਸਾਡੇ ਵਿਚਕਾਰ ਉਚੇਚੇ ਤੌਰ ਤੇ ਪਹੁੰਚੇ ਨੇ ਸ਼੍ਰੀ ਸੰਜੀਵ ਕੁਮਾਰ ਜੀ ਭਨੋਟ ਸਾਹਿਬ ਦੇ ਲਈ ਵੀ ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ। ਸ਼੍ਰੀ ਸੰਜੀਵ ਕੁਮਾਰ ਜੀ ਭਨੋਟ ਸਾਹਿਬ ਮੁਕੰਦਪੁਰ ਤੋਂ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਅੱਜ ਦੇ ਇਹਨਾਂ ਮੁਕਾਬਲਿਆਂ ਦੇ ਵਿੱਚ। Punjab Kabaddi championship for girls ਆਪਣੇ ਮੁਕਾਮ ਦੇ ਵੱਲ ਜਾ ਰਹੀ ਹੈ। ਜਿਸ ਤਰ੍ਹਾਂ ਸਮਾਂ ਨੇੜੇ ਆ ਰਿਹਾ ਹੈ, ਉਸ ਪ੍ਰਕਾਰ ਮੈਚ ਫਸਵੇਂ ਹੁੰਦੇ ਜਾ ਰਹੇ ਨੇ। ਇਹਨਾਂ ਖਿਡਾਰਨਾਂ ਦੇ ਵੱਲੋਂ ਪੂਰੇ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ ਜੋ ਖੇਡ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਹਨਾਂ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਿਆਂ ਦਾ, ਅਤੇ ਅੱਜ ਦੇ ਜੇਤੂ ਵਿਦਿਆਰਥੀਆਂ ਨੂੰ, ਜੇਤੂ ਟੀਮਾਂ ਨੂੰ ਅਸੀਂ ਵਧਾਈ ਦਿੰਦਿਆਂ ਹੋਇਆਂ ਅਸੀਂ ਅੱਜ ਕਾਲਜ ਦੇ ਕੈਂਪਸ ਤੋਂ ਰੁਖਸਤ ਹੋਣਾ ਹੈ। ਇਹਨਾਂ ਖਿਡਾਰਨਾਂ ਦਾ ਅਸੀਂ ਮਾਣ ਵਧਾਉਣਾ ਹੈ। ਸੈਮੀਫਾਈਨਲ ਅਤੇ ਫਾਈਨਲ ਮੁਕਾਬਲੇ ਆਰੰਭ ਹੋਣ ਜਾ ਰਹੇ ਨੇ। ਸ਼੍ਰੀ ਅੰਮ੍ਰਿਤਸਰ ਸਾਹਿਬ ਬਨਾਮ
Last 3 minute to play. Last 3 minute to go. Last 10 minute ਬਾਕੀ ਹੈ।
ਫਰੀਦਕੋਟ ਦੀ ਟੀਮ ਤਿਆਰ ਬਰ ਤਿਆਰ ਹੈ।
Third raid Muktsar, do or die raid. Second number ਹੈ ਨੇ।
ਤੇ ਹੋਰ ਮੈਂਬਰ ਸਾਹਿਬਾਨ ਜਿਨ੍ਹਾਂ ਦੇ ਵਿਸ਼ੇਸ਼ ਯੋਗਦਾਨ ਸਦਕਾ ਅੱਜ ਦੀ ਇਸ ਚੈਂਪੀਅਨਸ਼ਿਪ ਨੂੰ ਅਸੀਂ ਨੇਪਰੇ ਚਾੜ੍ਹ ਚੁੱਕੇ ਹਾਂ। ਇਸ ਦੇ ਨਾਲ ਹੀ ਸ੍ਰੀ ਮੁਕਤਸਰ ਸਾਹਿਬ ਵਰਸਸ ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਬਨਾਮ ਫਰੀਦਕੋਟ, ਇਹਨਾਂ ਦੀ ਫਰੀਦਕੋਟ ਦੇ ਵਿਚਕਾਰ ਫਾਈਨਲ ਮੁਕਾਬਲੇ ਆਰੰਭ ਹੋਣ ਜਾ ਰਹੇ ਨੇ। ਖਿਡਾਰੀ ਤਿਆਰ ਨੇ। ਤੀਸਰਾ ਸਥਾਨ ਪ੍ਰਾਪਤ ਕਰਨ ਵਾਲੀ ਟੀਮ ਸ੍ਰੀ ਅੰਮ੍ਰਿਤਸਰ ਸਾਹਿਬ, ਤੀਸਰਾ ਸਥਾਨ ਪ੍ਰਾਪਤ ਕਰਨ ਵਾਲੀ ਇਹ ਟੀਮ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਸਤਿਗੁਰਾਂ ਦੀ ਪਾਵਨ ਪਵਿੱਤਰ ਧਰਤੀ, ਸਤਿਗੁਰਾਂ ਦਾ ਓਟ ਆਸਰਾ, ਇਸ ਚੜ੍ਹ ਕੇ ਮੁਕਾਬਲਿਆਂ 'ਚ ਹਿੱਸਾ ਲੈ ਕਰਕੇ ਆਪਣੇ ਮਾਪਿਆਂ ਤੋਂ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਸ਼੍ਰੀ ਰਵਿੰਦਰ ਕੁਮਾਰ ਜੀ। ਇਸ ਤੋਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਬਨਾਮ ਫਰੀਦਕੋਟ ਦੇ ਵਿਚਕਾਰ ਫਾਈਨਲ ਮੁਕਾਬਲੇ ਕਬੱਡੀ ਦੇ ਮੈਚ ਆਰੰਭੇ ਜਾ ਰਹੇ ਨੇ। ਸਮੁੱਚੀਆਂ ਟੀਮਾਂ ਤਿਆਰ ਬਰ ਤਿਆਰ ਰਹਿਣ।
ਅਤੇ ਆਪਣਾ, ਆਪਣੇ ਮਾਪਿਆਂ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਰਦਾਰ ਉਹਨਾਂ ਨੂੰ ਬੇਨਤੀ ਹੈ।
ਬਹੁਤ ਜ਼ਿਆਦਾ ਚਲੋ ਸਹਿਯੋਗ ਕਰਨਾ।
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਪੂਰੇ ਕਰਕੇ ਚਾਰ ਲਗਾਏ ਜੀ। ਇਸ ਤੋਂ ਅਗਲਾ ਸੱਦਾ ਸਰਦਾਰ ਪ੍ਰੀਤਮ ਸਿੰਘ ਜੀ, ਸਰਦਾਰ ਪ੍ਰੀਤਮ ਸਿੰਘ ਜੀ, ਉਹਨਾਂ ਨੂੰ ਬਹੁਤ ਹੀ ਡੂੰਘਾਈ ਗੱਲਾਂ ਦੀਆਂ ਕੁੜੀਆਂ, ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਇਹੋ ਜਿਹੀ ਸ਼ਖਸੀਅਤਾਂ ਦੇ ਨਾਲ ਅੱਜ ਸਾਨੂੰ ਰੂਬਰੂ ਹੋਣਾ ਮਿਲਿਆ ਹੈ।
ਹਾਂਜੀ, ਹੋ ਜਾਓ ਨਾਲ।
ਅਸੀਂ ਆਪ ਜੀ ਪਾਸੋਂ ਜੀਵਨ ਦੀ ਸੇਧ ਲੈ ਸਕਦੇ ਹਾਂ। ਆਪ ਜੀ ਇੱਕ ਚਾਨਣ ਮੁਨਾਰੇ ਦੀ ਤਰ੍ਹਾਂ ਤੇ ਰਾਸ਼ੀ ਅੱਜ ਦੇ ਇਹਨਾਂ ਮੁਕਾਬਲਿਆਂ ਦੇ ਲਈ ਝੋਲੀ ਦੇ ਵਿੱਚ ਪਾਈ ਹੈ। ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਸੁਲੱਖਣ ਸਿੰਘ ਜੀ ਖੈੜਾ ਸਾਹਿਬ, ਜਿਨ੍ਹਾਂ ਨੇ 11,000 ਦੀ ਨਕਦ ਰਾਸ਼ੀ ਕਬੱਡੀ ਦੇ ਵਿੱਚ, ਉਹਨਾਂ ਦੇ ਵਿਸ਼ੇਸ਼ ਯਤਨਾਂ ਸਦਕਾ। ਮੈਂ ਬੇਨਤੀ ਕਰਾਂਗਾ ਸਰਦਾਰ ਬਲਵੀਰ ਸਿੰਘ ਜੀ, ਬਲਵੀਰ ਸਿੰਘ ਜੀ ਭੁੱਲਰ ਸਾਹਿਬ।
ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਮੁਕਾਬਲੇ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਆਪਣਾ ਪੂਰਾ ਸਹਿਯੋਗ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਸਰਦਾਰ ਬਲਜੀਤ ਸਿੰਘ ਜੀ ਭੁੱਲਰ ਸਾਹਿਬ ਨਗਰ ਅਮਰਗੜ੍ਹ ਤੋਂ ਸਾਡੇ ਵਿਚਕਾਰ ਪਹੁੰਚੇ ਨੇ। ਇਸ ਦੇ ਨਾਲ ਨਾਲ ਦੋਨੋਂ ਟੀਮ ਦੇ ਪੁਆਇੰਟ ਪਹੁੰਚ ਚੁੱਕੇ ਨੇ। ਪਿਛਲੇ ਮੈਚ ਦੇ ਵਿੱਚ ਫਰੀਦਕੋਟ ਦੀ ਟੀਮ ਨੇ 32 ਅੰਕ ਪ੍ਰਾਪਤ ਕੀਤੇ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਟੀਮ ਨੇ 23 ਅੰਕ ਪ੍ਰਾਪਤ ਕਰਕੇ ਇਹਨਾਂ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਹੈ। ਸੋ ਹੁਣ ਮੁਕਤਸਰ ਸਾਹਿਬ ਦੀ ਟੀਮ ਨੂੰ 10 ਮਿੰਟ ਦੀ ਰੈਸਟ ਦਿੱਤੀ ਜਾਵੇਗੀ। ਇਸ ਤੋਂ ਉਪਰੰਤ ਸ੍ਰੀ ਮੁਕਤਸਰ ਸਾਹਿਬ ਬਨਾਮ ਫਰੀਦਕੋਟ ਦੇ ਵਿਚਕਾਰ ਫਾਈਨਲ ਮੁਕਾਬਲੇ ਜੋ ਹੋਣੇ ਨੇ, ਸੋ ਦੋਨੋਂ ਟੀਮਾਂ ਤਿਆਰ ਬਰ ਤਿਆਰ ਰਹਿਣ। ਸ੍ਰੀ ਮੁਕਤਸਰ ਸਾਹਿਬ ਬਨਾਮ ਫਰੀਦਕੋਟ ਦੇ ਵਿਚਕਾਰ ਫਾਈਨਲ ਮੁਕਾਬਲੇ, ਇਸ ਤੋਂ ਉਪਰੰਤ ਰਿਜ਼ਲਟ ਅਨਾਉਂਸ ਕੀਤੇ ਜਾਣਗੇ।
ਇੱਧਰ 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 ਦੇਖੋ।
ਸੈਕਟਰੀ ਸਾਹਿਬ ਫਿਰੋਜ਼ਪੁਰ।
ਹਾਂ।
ਵਿਸ਼ੇਸ਼ ਸਮੁੱਚੀਆਂ ਟੀਮਾਂ ਤਿਆਰ ਬਰ ਤਿਆਰ ਰਹਿਣ।
ਡੇਢ ਘੱਟ ਆਪਣੀ ਇਹ ਘੱਟ ਘੱਟ ਆਪਣਾ ਬੇਟੇ, ਕੀ ਨਾਮ ਆ ਤੁਹਾਡਾ?
ਫਾਈਨਲ ਮੈਚ ਉਪਰੰਤ
ਲਕਸ਼ਪ੍ਰੀਤ ਕੌਰ।
ਲਕਸ਼ਮੀਤ, ਅੱਜ ਕਿੱਧਰੋਂ ਤੁਸੀਂ ਖੇਡਣ ਆਏ ਆ?
ਅੰਮ੍ਰਿਤਸਰ ਵੱਲੋਂ ਜੀ।
ਅੰਮ੍ਰਿਤਸਰ।
ਅਮਨ ਜੀ ਅੰਮ੍ਰਿਤਸਰ ਤੋਂ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਉਹ
ਤੇ ਕਿਹੋ ਜਿਹਾ ਤੁਸੀਂ ਪ੍ਰਾਈਜ਼ ਜਿਹੜਾ ਹਾਸਲ ਕੀਤਾ?
ਅਸੀਂ ਤਾਂ ਜੀ ਬਹੁਤ ਮਿਹਨਤ ਕੀਤੀ ਸੀ ਜੀ ਗੋਲਡ ਲਈ, ਥਰਡ ਆ ਗਏ।
ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਸ਼੍ਰੀ ਅਮਨਦੀਪ ਜੀ,
ਹੈਗਾ ਤੇ ਉਹ ਅਗਲੀ ਵਾਰ?
ਹਾਂਜੀ। ਉਹ ਬਹੁਤ ਮਿਹਨਤ ਕਰਾਈ ਸੀ ਸਾਡੇ ਕੋਚ ਨੇ।
ਬਹੁਤ ਬਹੁਤ ਧੰਨਵਾਦ। ਅੱਜ ਦੇ ਇਸ ਚੈਂਪੀਅਨਸ਼ਿਪ ਮੁਕਾਬਲੇ।